ਭਾਈ ਅੰਮ੍ਰਿਤਪਾਲ ਸਿੰਘ ਜੀ, ਆਪਣੇ ਨਿਹੰਗ ਸਿੰਘ ਜੀ ਨੇ ਕਾਨਫਰੰਸ ਮਹਿਰੋਂ ਜੀ ਨੇ ਕਰੀ ਹੈ, ਜਿਹਦੇ ਵਿੱਚ ਦੇਖੋ ਤੁਸੀਂ ਉਹਨਾਂ ਨੇ ਇਹਨਾਂ ਦਾ ਪਰਦਾ ਫਾਸ਼ ਕਰਿਆ।
ਹਾਂਜੀ, ਮਹਿਰੋਂ ਜੀ। ਹਾਂਜੀ ਹਾਂਜੀ,
ਕੀ ਤਾਂ ਇਹ ਗੰਦ ਪਾਸਦੇ ਨੇ ਬਾਈ ਵੇਚਣ ਦੇ ਮਾਰੇ, ਕਹਿ ਕੇ ਭਸਮਾ ਵੇਚਦੇ ਨੇ ਸਟੀਰੋਇਡ। ਕਿੱਡੀ ਬਾਈ ਲੋਕਾਂ ਨਾਲ ਸਿਹਤ ਦੀ ਨੁਕਸਾਨ ਹੈ, ਕੱਲੀ ਪੈਸੇ ਦੀ ਠੱਗੀ ਨਹੀਂ, ਬੰਦੇ ਦੀ ਜਾਨ ਤੇ ਜਾਨ ਤੱਕ ਜਾ ਸਕਦੀ ਹੈ ਗਲਤ ਭਸਮ ਨਾਲ, ਸਟੀਰੋਇਡ ਨਾਲ।
ਠੀਕ ਹੈ ਜੀ। ਹਾਂਜੀ,
ਮੰਨ ਲਓ ਉਦਾਹਰਨ ਇੱਕ ਲੋਹਾ ਭਸਮ ਹੁੰਦੀ ਹੈ, ਲੋਹ ਭਸਮ ਕਹਿੰਦੇ ਆ, ਉਹ ਲੋਹੇ ਨੂੰ ਬਾਈ ਮਾਰਨਾ ਪੈਂਦਾ ਅੱਗ ਥਾਈਂ, ਉਹਦਾ ਇੱਕ ਤਰੀਕਾ ਹੁੰਦਾ, ਉਹ ਅੱਗੇ ਸਾਧ ਸੰਤਾਂ ਨੂੰ ਪਤਾ ਸੀ।
ਠੀਕ ਹੈ ਜੀ। ਹਾਂਜੀ,
ਜੇ ਉਹ ਕੱਚੀ ਰਹਿ ਗਈ ਹਲਕੀ ਜੀ ਵੀ, ਤਾਂ ਤੁਹਾਡੀ ਉਹ ਜਾਨ ਤੱਕ ਲੈ ਸਕਦੀ ਹੈ, ਐਡਾ ਉਹਦਾ ਨੁਕਸਾਨ ਹੈ।
ਹੂੰ, ਅੱਛਾ ਜੀ।
ਅੱਜ ਤੱਕ ਕੋਈ ਆਪਦੇ ਸਰੀਰ ਤੇ ਟੀਕਾ ਨਹੀਂ ਲਾਇਆ, ਕੋਈ ਸਰੀਰ ਤੇ ਬਾਈ ਕੋਈ ਸਟੀਰੋਇਡ ਵਾਲੀ ਗੋਲੀ ਨਹੀਂ ਖਾਧੀ। ਨੈਚੁਰਲ ਹਾਂ, ਅਸ਼ਵਗੰਧਾ, ਗੋਕਸ਼ੁਰਾ, ਇਹੀ ਜਿਹੀਆਂ ਚੀਜ਼ਾਂ ਮਤਲਬ ਜ਼ਰੂਰ ਖਾਧੀਆਂ ਨੇ। ਚਾਹੇ ਮੇਰੇ ਤੋਂ ਤੁਸੀਂ ਇਹ ਦਵਾਈ ਨਾ ਲਓ, ਕੁਛ ਨਾ ਲਓ, ਤੁਸੀਂ ਮੇਰੇ ਕੋਲੇ ਆ ਕੇ ਮੇਰੇ ਤੋਂ ਡਾਈਟ ਵੀ ਲਿਖਵਾ ਕੇ ਲੈ ਜਾਓ ਨਾ, ਤੁਹਾਨੂੰ ਫ੍ਰੀ ਆਫ ਕਾਸਟ ਡਾਈਟ ਲਿਖ ਕੇ ਦੇ ਦੂੰ, ਤੁਹਾਨੂੰ ਉਹਦੇ ਨਾਲ ਵੀ ਬਹੁਤ ਫਾਇਦਾ ਹੋਊ।
ਹਾਂਜੀ। ਲੈ ਵੀ ਮਿੱਤਰੋ, ਜਿਹੜੇ ਮੇਰੇ ਵੀਰ ਨਾ ਕਮਜ਼ੋਰੀ ਨੂੰ ਦੂਰ ਕਰਨ ਵਾਸਤੇ ਭਸਮਾਂ ਖਾ ਖਾ ਕੇ ਥੱਕ ਗਏ ਤੇ ਠੱਗੀ ਦਾ ਸ਼ਿਕਾਰ ਹੋ ਗਏ, ਉਹ ਬਾਈ ਹੁਣ ਬਚਣਗੇ।
ਹਾਂਜੀ ਬਿਲਕੁਲ ਬਾਈ।
ਕਿਉਂ ਬਾਈ ਬੋਸ, ਕੀ ਹਾਲ ਚਾਲ ਨੇ ਵੀਰ?
ਬਾਈ ਆਪਣਾ ਜਿਹੜਾ ਆਪਣਾ ਮੋਟੋ ਹੈ, ਆਪਣਾ ਮੋਟੋ ਆਪਣੇ ਪੰਜਾਬ ਨੂੰ ਬਾਈ ਆਪਾਂ ਨੇ ਸਹੀ ਗਾਈਡ ਕਰਨਾ, ਸਹੀ ਰਾਹ ਪੈਣਾ।
ਹਾਂਜੀ ਹਾਂਜੀ
ਕੋਈ ਮੈਂ ਆਪਦੇ ਪ੍ਰੋਡਕਟ ਵੇਚਣ ਦਾ ਮਾਰਾ ਕਿਸੇ ਨੂੰ ਗਲਤ ਗਾਈਡ ਨਹੀਂ ਕਰੂੰਗਾ। ਤੁਸੀਂ ਹੁਣੀ ਦੇਖਿਆ ਹੋਊ ਭਾਈ ਅੰਮ੍ਰਿਤਪਾਲ ਸਿੰਘ ਜੀ, ਆਪਣੇ ਨਿਹੰਗ ਸਿੰਘ ਜੀ ਨੇ ਕਾਨਫਰੰਸ ਮਹਿਰੋਂ ਜੀ ਨੇ ਕਰੀ ਹੈ, ਜਿਹਦੇ ਵਿੱਚ ਦੇਖੋ ਤੁਸੀਂ ਉਹਨਾਂ ਨੇ ਇਹਨਾਂ ਦਾ ਪਰਦਾ ਫਾਸ਼ ਕਰਿਆ।
ਹਾਂਜੀ, ਮਹਿਰੋਂ ਜੀ। ਹਾਂਜੀ ਹਾਂਜੀ,
ਕੀ ਤਾਂ ਇਹ ਗੰਦ ਪਾਸਦੇ ਨੇ ਬਾਈ ਵੇਚਣ ਦੇ ਮਾਰੇ, ਫਿਰ ਉੱਤੋਂ ਬਾਈ ਕਹਿ ਕੇ ਭਸਮਾ ਵੇਚਦੇ ਨੇ ਸਟੀਰੋਇਡ।
ਸਹੀ ਗੱਲ ਹੈ ਜੀ।
ਕਿੱਡੀ ਬਾਈ ਲੋਕਾਂ ਨਾਲ ਸਿਹਤ ਦੀ ਨੁਕਸਾਨ ਹੈ, ਕੱਲੀ ਪੈਸੇ ਦੀ ਠੱਗੀ ਨਹੀਂ, ਬੰਦੇ ਦੀ ਜਾਨ ਤੇ ਜਾਨ ਤੱਕ ਜਾ ਸਕਦੀ ਹੈ ਗਲਤ ਭਸਮ ਨਾਲ, ਸਟੀਰੋਇਡ ਨਾਲ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ ਬਾਈ, ਭਸਮ ਨਾ ਅੱਧਿਆਂ ਨੂੰ ਤਾਂ ਹੀ ਨਹੀਂ ਪਤਾ, ਲੈਣ ਵਾਲਿਆਂ ਨੂੰ ਭਸਮ ਹੁੰਦੀ ਕੀ ਚੀਜ਼ ਹੈ।
ਹੁੰਦੀ ਕੀ ਆ ਭਸਮ ਅਸਲ ਦੇ ਵਿੱਚ ਕਰੀਏ ਦੀ? ਠੀਕ ਹੈ ਜੀ।
ਭਸਮ ਬਣਦੀ ਹੈ ਕਿਸੇ ਚੀਜ਼ ਨੂੰ ਮਾਰ ਕੇ। ਮੰਨ ਲਓ ਉਦਾਹਰਨ ਇੱਕ ਲੋਹਾ ਭਸਮ ਹੁੰਦੀ ਹੈ, ਲੋਹ ਭਸਮ ਕਹਿੰਦੇ ਆ, ਉਹ ਲੋਹੇ ਨੂੰ ਬਾਈ ਮਾਰਨਾ ਪੈਂਦਾ ਅੱਗ ਥਾਈਂ, ਉਹਦਾ ਇੱਕ ਤਰੀਕਾ ਹੁੰਦਾ, ਉਹ ਅੱਗੇ ਸਾਧ ਸੰਤਾਂ ਨੂੰ ਪਤਾ ਸੀ ਆਪਣੇ ਜਾਂ ਪੁਰਾਣੇ ਵੈਦਾਂ ਨੂੰ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਹੂੰ
ਫਿਰ ਮੰਨ ਲਓ ਜੇ ਕਿਸੇ ਨੂੰ ਉਹ ਤਰੀਕਾ ਵੀ ਆ ਗਿਆ, ਜਦੋਂ ਉਹ ਆਪਣੀ ਬਣਾਉਣੇ ਆ, ਉਹ ਉਹਨੂੰ 100 ਵਾਰੀ ਉਹਨੂੰ ਮਾਰਨਾ ਪੈਂਦਾ।
ਹੂੰ ਹੂੰ, ਠੀਕ ਹੈ, ਪੁੱਠ ਦੇਣੀ ਪੈਂਦੀ ਹੈਗੀ।
ਹਾਂ, ਪੁੱਠ ਦੇਣੀ ਪੈਂਦੀ ਹੈ।
ਹਾਂਜੀ।
ਜਦੋਂ ਬਾਈ ਉਹ ਦੇਖਣਾ ਉਹਨੂੰ ਵੀ ਇਹ ਕੱਚੀ ਹੈ ਜਾਂ ਪੱਕੀ, ਇਹ ਅੱਜ ਕੱਲ ਦੇ ਕਿਸੇ ਦਾ ਬਸ ਨਹੀਂ।
ਹੂੰ
ਇਹ ਅੱਗੇ ਸਾਧ ਸੰਤ ਦਾ ਪਰਖ ਕਰ ਲੈਂਦੇ ਸੀ, ਜੇ ਉਹ ਕੱਚੀ ਰਹਿ ਗਈ ਹਲਕੀ ਜੀ ਵੀ, ਤਾਂ ਤੁਹਾਡੀ ਉਹ ਜਾਨ ਤੱਕ ਲੈ ਸਕਦੀ ਹੈ, ਐਡਾ ਉਹਦਾ ਨੁਕਸਾਨ ਹੈ।
ਹੂੰ ਹੂੰ, ਅੱਛਾ ਜੀ, ਠੀਕ ਹੈ।
ਹਾਂਜੀ
ਲੈ ਵੀ ਮਿੱਤਰੋ, ਯਾਨੀ ਕਿ ਬਈ ਦੋ ਦੋ ਨੁਕਸਾਨ ਨੇ, ਪੈਸੇ ਦਾ ਵੀ ਜਾਨ ਦਾ ਵੀ।
ਹਾਂਜੀ।
ਠੀਕ ਹੈ ਜੀ।
ਹੁਣ ਤੁਸੀਂ ਕਹੋਗੇ ਵੀ ਫਿਰ ਮੈਂ ਇਹਦੀ ਜਗ੍ਹਾ ਕੀ ਖਾਵਾਂ?
ਹਾਂਜੀ, ਹਾਂ, ਇਹ ਵੀ ਗੱਲ ਹੈਗੀ ਹੈ ਜੀ। ਹੂੰ,
ਬਾਈ ਆਪਾਂ ਨੇ ਸਪੈਸ਼ਲ ਇਸ ਚੀਜ਼ ਲਈ ਜਿਨ੍ਹਾਂ ਨੂੰ ਕੋਈ ਕਮਜ਼ੋਰੀ ਹੈ, ਜਿਨ੍ਹਾਂ ਦਾ weight ਨਹੀਂ ਵੱਧਦਾ, ਉਹਨਾਂ ਲਈ ਸਪੈਸ਼ਲ ਇਹ ਪ੍ਰੋਡਕਟ ਹੈ।
ਹਾਂਜੀ,
ਮਹੀਨੇ ਦੇ ਵਿੱਚ ਵੀਰੇ 5 ਕਿਲੋ ਦਾ weight ਵਧਾਊ। ਇਹਦੇ ਵਿੱਚ ਜਿਹੜਾ ਅਸ਼ਵਗੰਧਾ, ਗੋਕਸ਼ੁਰਾ, ਹੋਰ ਆਪਣੀਆਂ ਜਿਹੜੀਆਂ ਕਿ ਆਪਣੀ ਸੈਕਸ਼ੂਅਲ ਆਪਣੀ ਪਾਵਰ ਨੂੰ ਵਧਾਉਂਦੀਆਂ ਨੇ, ਉਹ ਚੀਜ਼ਾਂ ਨਾਲ ਐਡ ਨੇ।
ਠੀਕ ਹੈ ਜੀ। ਹੂੰ, ਠੀਕ ਹੈ ਜੀ।
ਕਦੇ ਵੀ ਤੁਸੀਂ ਕਿਸੇ ਮਰਜ਼ੀ ਤੋਂ ਪੁੱਛ ਲਿਓ, ਅਸ਼ਵਗੰਧਾ ਤੇ ਗੋਕਸ਼ੁਰਾ ਦਾ ਕੋਈ ਨੁਕਸਾਨ ਨਹੀਂ ਹੁੰਦਾ, ਇਹ ਹਮੇਸ਼ਾ ਫਾਇਦਾ ਹੀ ਕਰਦੀ ਹੈ।
ਸਹੀ ਗੱਲ ਹੈ ਜੀ।
ਇਹ ਡਿਪਰੈਸ਼ਨ ਹੋਰ ਚੀਜ਼ਾਂ ਨੂੰ ਵੀ ਨਾਲ ਨਾਲ ਠੀਕ ਕਰਦੀ ਹੈ।
ਹੂੰ, ਠੀਕ ਹੈ ਜੀ।
ਹਾਂਜੀ
ਮਹਿੰਗੀ ਬਹੁਤ ਹੋਊ ਫਿਰ ਤਾਂ।
ਬਾਈ ਜਿੱਥੇ ਇਹ ਡੱਬੀਆਂ ਇਹ 2500 ਤੋਂ ਲੈ ਕੇ 3-3 ਲੱਖ ਤੱਕ ਤਿਆਰ ਕਰਦੇ ਨੇ, ਇਹ ਪ੍ਰੋਡਕਟ ਸਿਰਫ ਔਰ ਸਿਰਫ 2500 ਦਾ ਹੈ ਵੀਰੇ, ਸਿਰਫ 2500 ਦਾ।
ਹਾਂਜੀ, ਸਿਰਫ 2500 ਦਾ।
ਤੁਸੀਂ ਜਿੱਥੇ ਇੰਨੇ ਪੈਸੇ ਖਰਾਬ ਚੁੱਕੇ ਹੋਵੋਗੇ, ਤੁਸੀਂ ਇੱਕ ਵਾਰੀ ਇਹ ਪ੍ਰੋਡਕਟ ਬਾਈ ਯੂਜ਼ ਕਰਕੇ ਦੇਖਿਓ।
ਹਾਂਜੀ।
ਇਹ 'ਚ ਜਿਹੜਾ ਅਸ਼ਵਗੰਧਾ, ਗੋਕਸ਼ਰਾ, ਇਹ ਚੀਜ਼ਾਂ ਅਸੀਂ ਨੇ ਸਪੈਸ਼ਲ ਬੰਦੇ ਦੀ ਪਾਵਰ, ਸਟਰੈਂਥ, ਸੈਕਸ਼ੂਅਲ ਪਾਵਰ ਵਧਾਉਣ ਲਈ ਪਾਈਆਂ ਨੇ।
ਹੂੰ ਹੂੰ ਠੀਕ ਹੈ।
ਨਾਲ ਹੀ ਇਹਦੇ ਵਿੱਚ ਇੱਕ ਚੀਜ਼ ਆ ਲਿਵਰ ਵਾਸਤੇ, ਕਿਉਂਕਿ ਜਿਹੜੇ ਕਮਜ਼ੋਰੇ ਹੁੰਦੇ ਨੇ ਉਹਨਾਂ ਦਾ ਲਿਵਰ ਪ੍ਰੋਪਰ ਫੰਕਸ਼ਨ ਨਹੀਂ ਕਰਦਾ ਹੁੰਦਾ, ਜਿਹਦੇ ਹਾਂ ਮੇਨ ਲਿਵਰ ਦਾ ਕਰਮ ਹੈ, ਉਹ ਜੂਸ ਨਹੀਂ ਕੱਢਦਾ ਪੂਰਾ, ਉਹਨਾਂ ਚੋਂ ਖਾਣੇ ਦੇ ਵਿੱਚੋਂ ਪੂਰੇ ਨਿਊਟ੍ਰੀਐਂਟ ਨਹੀਂ ਕੱਢ ਪਾਉਂਦਾ, ਤਾਂ ਉਹਦੇ ਲਈ ਵੀ ਇੱਕ ਆਪਾਂ ਨੇ ਚੀਜ਼ ਪਾਈ ਹੋਈ ਹੈ।
ਹਾਂਜੀ ਹਾਂਜੀ, ਠੀਕ ਹੈ। ਲੀਵਰ ਦੀ ਕੰਮ ਆ ਮੇਨ ਜੇ ਦੇਖਿਆ ਜਾਵੇ। ਹਾਂਜੀ। ਹੂੰ, ਠੀਕ ਹੈ ਜੀ।
ਬਾਕੀ ਇਹਦੇ ਵਿੱਚ ਜੋ weight gainer ਵਿੱਚ ਚੀਜ਼ਾਂ ਹੁੰਦੀਆਂ ਨੇ, ਵਧੀਆ weight gainer ਚ ਉਹ ਨੇ ਨਾਲ ਤੁਹਾਨੂੰ ਬਹੁਤ ਫਾਇਦਾ ਕਰੂ, 5 ਕਿਲੋ weight ਵੀ ਵਧਾਊ, ਨਾਲੇ ਤੁਹਾਨੂੰ ਤਾਕਤਵਰ ਕਰੂਗਾ।
ਹੂੰ, ਹਾਂਜੀ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਤੇ ਇਹਦੇ ਪਿੱਛੇ ਇੱਕ ਇਹ ਹੈ ਜੀ ਬੱਚਾ ਜਿਹਾ, ਇਹ ਕੀ ਚੀਜ਼ ਹੈ ਜੀ?
ਹਾਂਜੀ, ਇਹ ਚੀਜ਼ ਹੈ ਜੀ ਫੈਟ ਘਟਾਉਣ ਵਾਸਤੇ।
ਘਟਾਉਣ ਵਾਸਤੇ ਆ ਗਿਆ ਇਹ।
ਜਿਹੜੀਆਂ ਆਪਣੀਆਂ ਮਾਵਾਂ ਭੈਣਾਂ ਦੇ weight ਵਧੇ ਹੋਏ ਨੇ, ਅਕਸਰ ਵਿਆਹ ਤੋਂ ਬਾਅਦ, ਸ਼ਾਦੀ ਤੋਂ ਬਾਅਦ ਭੈਣਾਂ ਦਾ ਕੀ ਹੁੰਦਾ ਹੈਗਾ, ਬੱਚਾ ਹੁੰਦਾ, ਉਸ ਤੋਂ ਬਾਅਦ ਉਹਨਾਂ ਦੇ ਹਾਰਮੋਨ ਇੰਬੈਲੈਂਸ ਹੋ ਜਾਂਦੇ ਨੇ, ਤਾਂ weight ਵੱਧ ਜਾਂਦਾ ਹੈਗਾ, ਤੇ ਉਹ ਕੋਸ਼ਿਸ਼ ਕਰਦੀਆਂ ਨੇ ਵਿਚਾਰੀਆਂ ਘਟਾਉਣ ਲਈ।
ਹਾਂਜੀ। ਹੂੰ, ਠੀਕ ਹੈ ਜੀ।
ਅੱਜ ਕੱਲ੍ਹ ਜਿਵੇਂ ਕੰਪਨੀਆਂ ਵਿੱਚ ਉਹ ਸ਼ੇਕ ਸ਼ੂਕ ਦਿੰਦੀਆਂ ਨੇ, ਭੁੱਖੇ ਰੱਖਦੀਆਂ ਨੇ, ਉਹ ਵਿਚਾਰੀਆਂ ਉਧਰ ਬਥੇਰਾ ਪੈਸਾ ਵੀ ਖਰਾਬ ਕਰਦੀਆਂ ਨੇ ਉਹਨਾਂ ਦਾ, ਜਦੋਂ ਹੀ ਉਹ ਛੱਡਦੀਆਂ ਨੇ ਉਹਦੀ ਵਜਨ ਵੱਧ ਜਾਂਦਾ।
ਹਾਂਜੀ, ਠੀਕ ਹੈ ਜੀ।
ਤਾਂ ਆਪਾਂ ਨਾਲੇ ਤਾਂ ਰੋਟੀ ਤੇ ਘਿਓ ਨਹੀਂ ਆਪਾਂ ਬੰਦ ਕਰਾਂਗੇ, ਤੇ ਨਾਲੇ ਇਹ ਚੀਜ਼ ਉਹਨਾਂ ਦੇ ਜਿਹੜੇ ਵਿਗੜੇ ਹੋਏ ਹਾਰਮੋਨ ਨੇ ਉਹਨਾਂ ਨੂੰ ਉਹ ਠੀਕ ਕਰੂ, ਜਦੋਂ ਬੈਲੈਂਸ ਕਰੂ।
ਹਾਂ ਜੀ, ਠੀਕ ਹੈ, ਬੈਲੈਂਸ ਕਰ ਦੂਗੇ।
ਜਦੋਂ ਠੀਕ ਹੋ ਗਏ ਤਾਂ ਮਸ਼ੀਨਰੀ ਸਹੀ ਕੰਮ ਕਰਨ ਲੱਗੀ, ਤਾਂ ਉਹਨੇ ਆਪਦੇ ਆਪ ਬਾਈ ਸਹੀ ਹੋ ਜਾਣਾ ਹੈਗਾ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ,
ਲੈ ਵੀ ਮਿੱਤਰੋ, ਯਾਨੀ ਕਿ ਤੁਸੀਂ ਭਾਰ ਨੂੰ ਵਧਾ ਵੀ ਤੇ ਘਟਾ ਵੀ ਦੋਨੇ ਸਕਦੇ ਹੋ ਇੱਥੇ ਆ ਕੇ ਜੀ।
ਹਾਂ, ਦੋਏ ਚੀਜ਼ਾਂ ਸਕਦੇ ਹੋ। ਮੈਨੂੰ 10 ਸਾਲ ਹੋ ਗਏ ਵੀਰੇ ਫੀਲਡ ਵਿੱਚ ਮੈਨੂੰ ਕੰਮ ਕਰਦੇ ਨੂੰ, ਕਹਿ ਲਓ ਆਪ ਵੀ ਫਿਟਨੈਸ ਨਾਲ ਜੁੜਿਆ ਹੋਇਆ।
ਹਾਂਜੀ ਹਾਂਜੀ ਹਾਂਜੀ,
ਅੱਜ ਤੱਕ ਕੋਈ ਆਪਦੇ ਸਰੀਰ ਤੇ ਟੀਕਾ ਨਹੀਂ ਲਾਇਆ, ਕੋਈ ਸਰੀਰ ਤੇ ਬਾਈ ਕੋਈ ਸਟੀਰੋਇਡ ਵਾਲੀ ਗੋਲੀ ਨਹੀਂ ਖਾਧੀ, ਨੈਚੁਰਲ। ਹਾਂ, ਅਸ਼ਵਗੰਧਾ, ਗੋਕਸ਼ਰਾ, ਇਹੀ ਜਿਹੀਆਂ ਚੀਜ਼ਾਂ ਮਤਲਬ ਜ਼ਰੂਰ ਖਾਧੀਆਂ ਨੇ।
ਠੀਕ ਹੈ ਜੀ।
ਹਾਂ, ਤੇ ਆਪਾਂ ਪੰਜਾਬ ਦੇ ਸਾਰੇ ਭੈਣ ਭਰਾਵਾਂ ਨੂੰ ਵੀ ਮੈਂ ਇਹੀ ਅਪੀਲ ਕਰਦਾ, ਚਾਹੇ ਮੇਰੇ ਤੋਂ ਤੁਸੀਂ ਇਹ ਦਵਾਈ ਨਾ ਲਓ, ਕੁਛ ਨਾ ਲਓ, ਤੁਸੀਂ ਮੇਰੇ ਕੋਲੇ ਆ ਕੇ ਮੇਰੇ ਤੋਂ ਡਾਈਟ ਵੀ ਲਿਖਵਾ ਕੇ ਲੈ ਜਾਓ ਨਾ, ਤੁਹਾਨੂੰ ਫ੍ਰੀ ਆਫ ਕਾਸਟ ਡਾਈਟ ਲਿਖ ਕੇ ਦੇ ਦੂੰ, ਤੁਹਾਨੂੰ ਉਹਦੇ ਨਾਲ ਵੀ ਬਹੁਤ ਫਾਇਦਾ ਹੋਊ।
ਹਾਂਜੀ,
ਕਿਉਂਕਿ ਆਪਣਾ ਇਕੱਲਾ ਕੰਮ ਕੋਈ ਆਪਦੀ ਚੀਜ਼ਾਂ ਵੇਚਣਾ ਨਹੀਂ, ਆਪਣਾ ਯਾਰ ਐ ਵੀ ਆਪਣਾ ਪੰਜਾਬ ਦੇ ਲੋਕ ਜਿਵੇਂ ਪਹਿਲਾਂ ਹੁੰਦੇ ਸੀ, ਆਪਾਂ ਸਾਰੇ ਤੰਦਰੁਸਤ ਹੋਈਏ।
ਠੀਕ ਹੈ। ਹਾਂਜੀ, ਸਹੀ ਗੱਲ ਹੈ ਜੀ।
ਹਾਂਜੀ, ਆਉਣਾ ਵੀਰੇ ਸੰਗਰੂਰ ਤੋਂ ਜਦੋਂ ਆਪਾਂ ਬਰਨਾਲਾ ਰੋਡ ਤੇ ਆਉਣੇ ਆ, ਬਡਰੁੱਖਾਂ ਤੋਂ ਪਹਿਲਾਂ ਆਉਂਦਾ, ਸੰਗਰੂਰ ਤੇ ਬਡਰੁੱਖਾਂ ਦੇ ਵਿਚਕਾਲੇ ਆਪਣਾ ਆਫਿਸ ਹੈਗਾ, ਉੱਥੇ ਆ ਕੇ ਮਿਲ ਸਕਦੇ ਹੋ।
ਆਉਣਾ ਕਿੱਥੇ ਪਊਗਾ ਹੁਣ ਇਹ ਵੀ ਦੱਸ ਦਿਓ। ਹਾਂਜੀ। ਲੈ ਵੀ ਮਿੱਤਰੋ, ਆ ਜਾਓ ਜਿਹੜੇ ਮੇਰੇ ਵੀਰ ਭੈਣ ਬਾਈ weight ਨੂੰ ਲੂਜ਼ ਤੇ ਗੇਨ ਕਰਨਾ ਚਾਹੁੰਦੇ ਨੇ ਬਾਈ, ਤੁਸੀਂ ਆ ਸਕਦੇ ਹੋ ਸਾਰਾ ਸੰਗਰੂਰ ਦੇ ਵਿੱਚ।
ਜਿਹਨੇ ਆਨਲਾਈਨ ਮੰਗਵਾਉਣਾ ਹੈ, ਆਨਲਾਈਨ ਸਾਨੂੰ ਪੇਮੈਂਟ ਪਾ ਕੇ ਸਕਰੀਨਸ਼ਾਟ ਭੇਜ ਦਿਓ, ਤੁਹਾਨੂੰ ਆਨਲਾਈਨ 3 ਦਿਨਾਂ ਦੇ ਵਿੱਚ ਡਿਲੀਵਰ ਹੋ ਜੂ।
ਹਾਂਜੀ,
ਨਾਲ ਮੈਂ ਤੁਹਾਡਾ ਡਾਈਟ ਪਲਾਨ ਫ੍ਰੀ ਬਣਾ ਕੇ ਭੇਜੂੰਗਾ।
ਠੀਕ ਹੈ। ਲਓ ਮਿੱਤਰੋ, ਕਰ ਲਓ ਸੰਪਰਕ। ਧੰਨਵਾਦ।